ਗੁਰੂ ਕੇ ਸਿੱਖ ਨੂੰ ਗੁਰਮੰਤਰ ਕਿੱਥੋਂ ਤੱਕ ਪੜ੍ਹਨਾ ਹੈ, ਇਹ ਪਹਿਲੀ ਵਾਰ ਆਵਾਜ਼ ਉੱਠੀ ਹੈ। ਮੈਂ ਮੂੰਹ ਤੇ ਨਹੀਂ ਤਾਰੀਫ ਕਰਦਾ, ਪਹਿਲੀ ਵਾਰ ਆਵਾਜ਼ ਉੱਠੀ, ਕੋਈ ਨਹੀਂ ਸੀ ਕਹਿੰਦਾ। ਗੋਲ ਪੱਗਾਂ ਦਾ ਇੰਨਾ ਡਰ ਸੀ, ਇੰਨਾ ਖੌਫ ਸੀ, ਕੋਈ ਸਟੇਜ ਤੇ ਕਹਿ ਹੀ ਨਹੀਂ ਸੀ ਸਕਦਾ ਵੀ ਮੂਲ ਮੰਤਰ ਕਿੱਥੋਂ ਤੱਕ ਹੈ, ਗੁਰਮੰਤਰ ਕਿੱਥੋਂ ਤੱਕ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਗੁਰਮੰਤਰ ਹੈ ਸਾਡਾ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਸਾਨੂੰ ਇੱਕ ਮੰਤਰ ਦਿੱਤਾ। ਇੱਕ ਦਿਨ ਮਸਕੀਨ ਸਾਹਿਬ ਕਥਾ ਕਰਨ ਰਿਹਾ ਸੀ, ਆਖੋ ਵਾਹਿਗੁਰੂ, ਗੱਜ ਕੇ ਬੋਲੋ। ਕਹਿੰਦੇ ਢਾਕੇ ਬੰਗਾਲ ਦੀ ਜਾਦੂਗਰਨੀ ਦੇ ਨਾਲ ਜਦੋਂ ਗੁਰੂ ਨਾਨਕ ਸਾਹਿਬ ਮਿਲੇ ਤੇ ਉਹਨਾਂ ਮਰਦਾਨੇ ਨੂੰ ਬੰਨ੍ਹ ਲਿਆ। ਬੜੇ ਸੋਹਣੇ ਤਰੀਕੇ ਨਾਲ ਉਹਨਾਂ ਵਿਆਖਿਆ ਕਰਤੀ, ਬੰਨ੍ਹ ਲਿਆ ਤੇ ਚਲੋ ਸ਼ਬਦ ਹੀ ਆਪਾਂ ਬੋਲਦੇ ਹੀ ਹਾਂ। ਉਹਨਾਂ ਕੁਝ ਕਿਹਾ ਇਹਦੇ ਬਾਰੇ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਾ ਕੇ ਛਡਾ ਲਿਆ। ਉਹ ਪੁੱਛਦੀ ਵੀ ਮੈਂ ਤੇ ਮੰਤਰ ਦੇ ਨਾਲ ਇਹਨੂੰ ਬੱਧਾ ਸੀ, ਸੁਣ ਰਹੇ ਹੋ ਜੀ, ਮੈਂ ਤੇ ਇਹਨੂੰ ਛਡਾ ਕਿਸ ਤਰ੍ਹਾਂ ਲਿਆ ਜੇ? ਤੇ ਮੇਰਾ ਜਗਤ ਗੁਰੂ 7.5 ਫੁੱਟ ਉੱਚਾ, ਐਡੀਆਂ ਐਡੀਆਂ ਬਾਹਾਂ ਹੱਥ ਕਰਕੇ ਕਹਿੰਦਾ, ਧੀ ਦੁਸ਼ਮਣੇ ਨਹੀਂ, ਧੀ ਰਾਣੀਏ, ਸਾਡੇ ਕੋਲ ਵੀ ਮੰਤਰ ਹੈਗਾ ਹੈ, ਸਾਡੇ ਕੋਲ ਵੀ ਤੰਤਰ ਹੈਗਾ ਹੈ। ਬੋਲੋ, ਸਾਡੇ ਕੋਲ ਵੀ ਮੰਤਰ ਹੈਗਾ ਹੈ, ਸਾਡੇ ਕੋਲ ਵੀ ਤੇ ਸਾਡੇ ਕੋਲ ਵੀ ਜੰਤਰ ਹੈਗਾ ਹੈ। ਤੇਰੇ ਕੋਲ ਤੇ ਕੱਲਾ ਮੰਤਰ ਹੋਊਗਾ, ਸਾਡੇ ਕੋਲ ਮੰਤਰ ਵੀ ਆ, ਜੰਤਰ ਵੀ ਆ, ਤੰਤਰ ਵੀ ਆ। ਆਖਣ ਲੱਗੇ ਅੱਛਾ ਜੀ, ਤਿੰਨੇ ਵੱਖਰੇ ਵੱਖਰੇ ਨੇ। ਕਹਿੰਦਾ ਇਹੋ ਹੀ ਤੇ ਉਸ ਮੰਤਰ ਦੀ ਖੂਬੀ ਆ, ਉਹ ਮੰਤਰ ਵੀ ਆ, ਉਹ ਜੰਤਰ ਵੀ ਆ, ਉਹ ਤੰਤਰ ਵੀ ਆ। ਮਾਲਕ ਬੋਲੋ ਤੇ ਸਹੀ ਮੂੰਹ ਚੋਂ ਇੱਕ ਵਾਰ। ਕਹਿੰਦੇ ਵਾਹਿਗੁਰੂ। ਕੀ? ਇੱਕ ਵਾਰ ਵਾਹਿਗੁਰੂ ਕਿਹਾ, ਛਡਾ ਲਿਆ ਮਰਦਾਨੇ ਨੂੰ। ਉਹ ਸਿੱਖੋ, ਤੁਸੀਂ ਚਿੰਤਾ ਕਿਉਂ ਕਰਦੇ ਹੋ, ਕਿਉਂ ਜਾਂਦੇ ਹੋ ਉਹਨਾਂ ਪੰਡਤਾਂ ਦੇ ਘਰ, ਮੁਸਲਮਾਨਾਂ ਦੇ ਘਰ? ਉਤਰਾ ਪ੍ਰੇਮ ਕਰੋ, ਦੋਸਤੀ ਕਰੋ ਉਹਨਾਂ ਦੇ ਨਾਲ। ਉਹਨਾਂ ਦੇ ਜਾਲ 'ਚ ਕਿਉਂ ਫਸ ਗਏ ਹੋ? ਉਹਨਾਂ ਦੇ ਜਾਲ 'ਚ ਕਿਉਂ ਫਸ ਗਏ ਹੋ? ਪੰਡਤ ਮੁੱਲਾ ਛਾਡੇ ਦੋ ਲਿਖਿਆ ਸੀ ਉਹਨੇ। ਪੰਡਤ ਮੁੱਲਾ ਜੋ ਲਿਖਦੀ ਆ, ਇਸ ਤਰ੍ਹਾਂ ਲਿਖਿਆ ਗੁਰਬਾਣੀ 'ਚ, ਪੰਡਤ ਮੁੱਲਾ। ਹੁਣ ਹੌਲੇ ਪੈ ਗਏ ਹੋ, ਤੁਸੀਂ ਸਮਾਜ ਵਿੱਚ ਰਹਿੰਦੇ ਹੋ, ਜੇ ਸਮਾਜ ਨੇ ਤੁਹਾਨੂੰ ਜਕੜ ਲਿਆ ਹੈ ਨਾ ਜੀ, ਵੇਖੋ ਮੈਂ ਤੇ ਕਿਸੇ ਨੂੰ ਗਾਲ ਨਹੀਂ ਕੱਢ ਰਿਹਾ, ਮੈਂ ਤੇ ਕਹਿ ਰਿਹਾ ਵੀ ਤੁਹਾਡਾ ਕੀ ਫਰਜ਼ ਆ, ਤੁਹਾਨੂੰ ਕਿਹੜੇ ਧਰਮ ਵਿੱਚ ਪੱਕੇ ਰਹਿਣਾ ਚਾਹੀਦਾ? ਨਾ ਪੰਡਤ, ਨਾ ਮੁੱਲਾ, ਨਾ ਤੰਤਰ, ਨਾ ਮੰਤਰ, ਨਾ ਜੰਤਰ, ਸਾਡਾ ਕੋਈ ਲੈਣਾ ਦੇਣਾ ਨਹੀਂ ਇਹਨਾਂ। ਪੰਡਤ ਮੁੱਲਾ ਜੋ ਲਿਖ ਦੀਆ, ਬੋਲੋ ਹਾਂ, ਜਿਹੜੇ ਤੰਤਰ ਮੰਤਰ ਜੰਤਰ ਪੰਡਤ ਨੇ ਤੇ ਮੁੱਲਾ ਨੇ ਲਿਖ ਦਿੱਤੇ, ਛੋੜ ਚਲੇ ਹਮ। ਆ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ, ਪੁੱਛੋ ਭਾਈ ਸਾਹਿਬ ਲਿਖਿਆ ਕਿ ਨਹੀਂ, ਆਪ ਪੜ੍ਹਿਆ ਕਰੋ। ਪੰਡਤ ਮੁੱਲਾ ਜੋ ਲਿਖ ਦਿਆ, ਛੋੜ ਚਲੇ ਹਮ ਕਛੂ ਨਾ ਲਿਆ। ਇਹਨਾਂ ਮੰਤਰਾਂ ਤੰਤਰਾਂ ਚੋਂ ਮੈਂ ਕੁਛ ਨਹੀਂ ਲਿਆ, ਮੈਂ ਤਾਂ ਇੱਕੋ ਹੀ ਜਿਹੜਾ ਮੈਨੂੰ ਦਿੱਤਾ ਹੈ, ਵਾਹਿਗੁਰੂ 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 ਵਾਹਿਗੁਰੂ। ਅੱਗੇ ਜਾ ਕੇ ਸਤਿਗੁਰੂ ਕਹਿੰਦੇ ਸਿਮਰ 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 ਕੰਠ ਪਰੋਏ, ਗਲ ਚ ਪਰੋ ਕੇ, ਸੋਈ ਸੱਤ ਸੱਤ ਹੈ ਸੋਏ, ਉਹੀ ਸੱਚ ਆ, ਸੱਚ ਵੀ ਉਹੀ ਆ। ਅਕਾਲ ਪੁਰਖ ਬਾਰੇ ਕਹਿ ਰਹੇ, ਉਸ ਨੂੰ ਸਿਮਰ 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 ਰੱਖ ਕੰਠ ਪਰੋਏ। 24 ਘੰਟੇ ਆਪਣੇ ਗਲ ਦੇ ਵਿੱਚ ਵਾਹਿਗੁਰੂ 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 ਇਹ ਕਹਿੰਦਾ ਰਿਹਾ ਕਰ। ਆਖੋ ਵਾਹਿਗੁਰੂ। ਕਉ ਨਾਨਕ ਕੌਣ ਉਹ ਕਰਮਾ। ਆ ਬੜਾ ਸੋਹਣਾ ਬਚਨ ਹੈ, ਕੌਣ ਉਹ। ਇੱਥੇ ਕਰਮਾਂ ਦਾ ਅਰਥ ਕੀ ਕਰੋਗੇ? ਕੀ ਅਰਥ ਕਰੋਗੇ ਕਰਮਾਂ ਦਾ? ਕਿਹੜੀ ਉਹ ਬਖਸ਼ਿਸ਼ ਆ, ਕਿਹੜੀ ਉਹ ਬਖਸ਼ਿਸ਼ ਮੇਰੇ ਤੇ ਹੋਈ? ਕਰਮ ਉਹ ਨਹੀਂ, ਕਰਨ ਵਾਲੇ ਨਹੀਂ, ਉਹ ਕਿਹੜੀ ਮੇਰੇ ਤੇ ਏਡੀ ਵੱਡੀ ਬਖਸ਼ਿਸ਼ ਹੋ ਗਈ। ਜਾ ਕੈ ਮਨ ਵਸਿਆ ਹਰ ਨਾਮਾ, ਜਿਹਦੀ ਕਿਰਪਾ ਦੇ ਨਾਲ ਮੇਰੇ ਮਨ ਦੇ ਵਿੱਚ ਕਿਰਪਾ, ਮੇਰੇ ਤੇ ਕਿਰਪਾ ਹੋ ਗਈ ਗੁਰੂ ਰਾਮਦਾਸ ਜੀ ਦੀ, ਮੇਰੇ ਤੇ ਗੁਰੂ ਨਾਨਕ ਸਾਹਿਬ ਤੁੱਠ ਪਏ। ਕਿਰਪਾ ਤੋਂ ਬਿਨਾਂ, ਆਖੋ ਵਾਹਿਗੁਰੂ, ਗੱਜ ਕੇ ਬੋਲੋ, ਕਿਰਪਾ ਤੋਂ ਬਿਨਾਂ ਨਾਮ ਜਪਿਆ ਵੀ ਨਹੀਂ ਜੇ ਜਾਂਦਾ। ਵੈਸੇ ਨਾਮ ਜਪਣ ਵਾਲੇ ਬਹੁਤ ਘੱਟ ਨੇ, ਆਖੋ ਵਾਹਿਗੁਰੂ। ਤੇ ਜੇ ਜੋ ਕੋ ਜਪਦਾ ਏ ਤੇ ਉਹ ਕਹਿੰਦਾ ਮੈਂ ਆਪੇ ਜਪਦਾ, ਜਾਂ ਫਲਾਣੇ ਨੂੰ ਪੁੱਛ ਲਿਆ ਜਾਂ ਢੀਂਗਰੇ ਨੂੰ ਪੁੱਛ ਲਿਆ। ਇੱਕ ਪੰਡਤਾਂ ਦਾ ਮੁੰਡਾ ਨਾਮ ਜਪਣ ਲੱਗ ਪਿਆ, ਮੈਂ ਕੈਨੇਡਾ ਹੱਸਦਾ ਕੈਨੇਡਾ, ਮੈਨੂੰ ਕਹਿੰਦਾ ਮੈਂ ਨਾਮ ਜਪਣ ਲੱਗ ਪਿਆ। ਮੈਂ ਕਿਹਾ ਕਿਸੇ ਨੂੰ ਪੁੱਛ ਕੇ ਕਿ ਆਪੇ ਹੀ? ਕਹਿੰਦਾ ਨਹੀਂ ਮੈਂ ਕਿਸੇ ਨੂੰ ਨਹੀਂ ਪੁੱਛਿਆ, ਮੈਂ ਆਪੇ ਜਪਣ ਲੱਗ ਪਿਆ। 10 ਗੁਣਾ ਫਲੂਗਾ। ਮੈਂ ਕਿਹਾ ਨਹੀਂ ਸਮਝਦੇ।
ਕੀ ਕਿਹਾ ਮੈਂ? ਨਹੀਂ ਨਹੀਂ, ਬੜੀ ਹੌਲੀ ਬੋਲਦੇ ਹੋ। ਜਿਹੜਾ ਕਿਸੇ ਨੂੰ ਪੁੱਛਣ ਤੋਂ ਬਿਨਾਂ ਵਾਹਿਗੁਰੂ ਜਪਣਾ ਹੈ ਨਾ, ਉਹ ਸਾਰੇ ਹੀ ਸਿੱਕੇ ਸਿੱਧੇ ਹੀ ਪੈਂਦੇ। ਨਹੀਂ ਪਤਾ ਲੱਗਾ। ਉਹ ਸਾਰੇ ਸਿੱਕੇ ਕਿਸ ਤਰ੍ਹਾਂ? ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਜਾਂਚ ਨਹੀਂ ਸਿੱਖੀ, ਉਸ ਤਰ੍ਹਾਂ ਕੀ ਕਿਹਾ? ਵਾਹਿਗੁਰੂ। ਸਾਰੇ ਸਿੱਕੇ ਸਿੱਧੇ, ਹਰ ਵਾਰ ਦਾ ਕਿਹਾ ਸਫਲ। ਕਹਿੰਦਾ ਇਹ ਕੀ ਕਹਿਤਾ ਹੈ? ਮੈਂ ਕਿਹਾ ਪੁੱਤਰ ਇਹੋ ਹੀ ਗੱਲ ਆ, ਜੇ ਤੂੰ ਸਿੱਖ ਕੇ ਕਹਿਨੋ ਕਿਸੇ ਕੋਲੋਂ ਤੇ ਤੁਸੀਂ ਦੋ ਨਹੀਂ ਸੀ ਰਹਿਣਾ। ਅਸੀਂ ਔਰਤਾਂ ਵਾਂ ਤੇ ਰੱਬ ਸਾਡਾ ਮਰਦ ਆ, ਅਸੀਂ ਨਾਮ ਜਪਦੇ ਆਪਣੇ ਮਰਦ ਦਾ। ਜੇ ਤੀਸਰਾ ਸਿਖਾਉਣ ਵਾਲਾ ਵਿੱਚ ਆ ਜਾਂਦਾ ਤੇ ਤੁਸੀਂ ਤਿੰਨ ਹੋ ਜਾਂਦੇ। ਜਿਹੜੇ ਕਿਸੇ ਕੋਲੋਂ ਸਿੱਖ ਕੇ ਨਾਮ ਜਪਦੇ ਆ ਨਾ, ਕਿਤੇ ਨਹੀਂ ਫਲਦਾ। ਉਹੋ ਹੀ ਨਾਮ ਫਲਦਾ ਜਿਹੜਾ ਸੁਤੇ ਸਿੱਧ ਬੋਲਿਆ ਜਾਵੇ ਵਾਹਿਗੁਰੂ। ਮੈਂ ਸਿੱਖਿਆ ਨਹੀਂ ਕਿਸੇ ਕੋਲੋਂ, ਕਹਿਣਾ ਮੈਂ ਸਿੱਖਿਆ ਨਹੀਂ ਕਿਸੇ ਕੋਲੋਂ, ਪਰ ਹੁਣ ਉਹਨੂੰ ਕਿੱਥੇ ਕੱਢੋਗੇ ਜਿਹਦੇ ਕੋਲੋਂ ਲੈ ਬੈਠੇ ਜੇ ਲੋਕਾਂ ਕੋਲੋਂ ਨਾਮ। ਨਾਮ ਲਈਦਾ ਨਹੀਂ, ਨਾਮ ਹਿਰਦੇ ਚੋਂ ਪ੍ਰਗਟ ਹੁੰਦਾ ਹੈ। ਸਮਰੱਥ ਗੁਰੂ ਦੇ ਅੱਗੇ ਆਣ ਕੇ ਮੱਥਾ ਟੇਕਦੇ ਹੋ, ਮਸਤਕ ਲਾਉਂਦੇ ਹੋ, ਨਾਮ ਚੱਲ ਪੈਂਦਾ। ਨਾਮ ਕੋਈ ਸਿੱਖਣ ਵਾਲੀ ਕਹਾਣੀ ਨਹੀਂ, ਨਾਮ ਸੁਤੇ ਸਿੱਧ ਗੁਰੂ ਦੀ ਕਿਰਪਾ ਦੇ ਨਾਲ ਚੱਲਦਾ ਹੈ। ਗੁਰੂ ਕਿਰਪਾ ਕਰੇ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਸਾਰਾ ਕੁਝ ਕਹੋ ਨਾਨਕ ਕੌਣ ਉਹ ਕਰਮਾ, ਜਾਂ ਕੇ ਮਨ ਵਸਿਆ ਹਰ ਨਾਮਾ। ਜਿਹਦੀ ਕਿਰਪਾ ਦੇ ਨਾਲ ਮੇਰੇ ਮਨ ਵਿੱਚ ਹਰੀ ਦਾ ਨਾਮ ਵਸ ਗਿਆ। ਇਹ ਸ਼ਬਦ ਅੱਜ ਪੂਰਾ ਹੋ ਗਿਆ। ਸਾਹਿਬ ਕਿਰਪਾ ਕਰੇ।